ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਸੁਪ੍ਰੀਤ ਰੰਧਾਵਾ ਹੈ।
ਹਾਂਜੀ।
ਤੇ ਮੈਂ ਫਿਜ਼ੀਓਥੈਰੇਪਿਸਟ ਹਾਂ।
ਹਾਂਜੀ।
ਐਂਡ ਅੱਜ ਅਸੀਂ ਇੱਥੇ ਆਪਣੀ ਲੋਕੇਸ਼ਨ ਮਹਿਤਾ ਚੌਂਕ ਘੁਮਾਣ ਰੋਡ ਤੇ ਰਿਵਾਈਵ ਫਿਜ਼ੀਓਥੈਰੇਪੀ ਕਲੀਨਿਕ ਵੱਲੋਂ ਇੱਕ ਫਿਜ਼ੀਓਥੈਰੇਪੀ ਤੇ ਅਵੇਅਰਨੈਸ ਕੈਂਪ, ਮਤਲਬ ਜਾਗਰੂਕਤਾ ਲੋਕਾਂ ਵਿੱਚ ਫੈਲਾਉਣ ਲਈ ਇਹ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਮੇਰੇ ਨਾਲ ਮੇਰੇ ਟੀਮ ਮੈਂਬਰਸ ਅੰਮ੍ਰਿਤਸਰ ਤੋਂ, ਅਮਨਦੀਪ ਹਸਪੀਟਲ ਤੋਂ, ਵੱਖਰੇ ਵੱਖਰੇ ਸੰਸਥਾਵਾਂ ਤੋਂ ਜਿਹੜੇ ਕੰਮ ਕਰ ਰਹੇ ਨੇ, ਉਹ ਮੇਰੇ ਨਾਲ ਮੇਰਾ ਸਾਥ ਦੇਣ ਲਈ ਆਏ ਹੋਏ ਨੇ।
ਮੈਡਮ, ਜੋ ਅੱਜ ਤੁਸੀਂ ਫਿਜ਼ੀਓਥੈਰੇਪੀ ਦਾ ਕੈਂਪ ਮਹਿਤਾ ਚੌਂਕ ਵਿਖੇ ਲਗਾਇਆ ਹੈ, ਤੇ ਇੱਥੇ ਕਦੋਂ ਦਾ ਫਿਜ਼ੀਓਥੈਰੇਪੀ ਦਾ ਜਿਹੜਾ ਖੋਲ੍ਹਿਆ ਗਿਆ ਹੈ?
ਇਹਨੂੰ ਓਪਨ ਕੀਤੇ ਨੂੰ 6 ਮਹੀਨੇ ਹੋਏ ਨੇ।
ਹਾਂਜੀ।
ਆਫਟਰ ਮੈਂ ਜਦੋਂ ਆਪਣੀ ਸਟੱਡੀ ਕੰਪਲੀਟ ਕੀਤੀ, ਐਕਸਪੀਰੀਅੰਸ ਲੈਣ ਤੋਂ ਬਾਅਦ ਮੈਂ ਆਪਣੇ ਇਲਾਕੇ 'ਚ ਸੋਚਿਆ ਕਿ ਇੱਕ ਅਵੇਅਰਨੈਸ ਫਿਜ਼ੀਓਥੈਰੇਪੀ ਦੇ ਰਾਹੀਂ ਮੈਂ ਫੈਲਾ ਸਕਦੀ ਹਾਂ, ਜਿੱਥੇ ਮੈਂ ਇਹ ਦੱਸ ਸਕਦੀ ਹਾਂ ਕਿ ਵਿਦਆਊਟ ਮੈਡੀਸਿਨ ਤੋਂ, ਵਿਦਆਊਟ ਦਵਾਈਆਂ ਤੋਂ ਵੀ ਅਸੀਂ ਕਈ ਇਹੋ ਜਿਹੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਠੀਕ ਕਰ ਸਕਦੇ ਹਾਂ।
ਕਿਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਵਿੱਚ ਸਾਹਮਣੇ ਆਉਂਦੀਆਂ ਨੇ ਫਿਜ਼ੀਓਥੈਰੇਪੀ?
ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਜੋ ਲੋਕਾਂ ਨੂੰ ਹੁੰਦੀਆਂ ਨੇ, ਕਈਆਂ ਨੂੰ ਸਰਵਾਈਕਲ ਹੁੰਦੀ ਹੈ, ਕਈਆਂ ਨੂੰ ਜੋੜਾਂ ਦਾ ਦਰਦ ਹੁੰਦਾ ਆ, ਕਮਰ ਦਾ ਦਰਦ ਹੈ, ਸ਼ੈਟਿਕਾ ਪੇਨ ਹੈ, ਨਿਊਰੋ ਦੇ ਪੇਸ਼ੈਂਟਸ ਹੁੰਦੇ ਨੇ, ਪਾਰਕਿੰਸਨਸ ਦੇ ਪੇਸ਼ੈਂਟਸ ਹੁੰਦੇ ਨੇ। ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਕਿਸੇ ਵੀ ਏਜ ਦੇ ਲੋਕਾਂ ਦਾ ਇੱਥੇ ਟ੍ਰੀਟਮੈਂਟ ਕੀਤਾ ਜਾਂਦਾ ਹੈ।
ਜਿਵੇਂ ਕਈਆਂ ਨੂੰ ਪੈਰਾਲਾਈਸਿਸ ਵਗੈਰਾ ਹੋ ਜਾਂਦਾ ਤੇ ਉਹ ਫਿਰ ਕਾਫੀ ਅੱਕ ਜਾਂਦੇ, ਥੱਕ ਜਾਂਦੇ ਵੀ ਉਹਨਾਂ ਦਾ ਕੋਈ ਟ੍ਰੀਟਮੈਂਟ ਨਹੀਂ ਹੁੰਦਾ, ਉਹਨਾਂ ਦਾ ਕਿਸ ਤਰ੍ਹਾਂ ਦਾ ਕੋਈ ਟ੍ਰੀਟਮੈਂਟ ਕੀਤਾ ਜਾਂਦਾ ਹੈ?
ਇੱਥੇ ਹਰ ਇੱਕ ਸਾਡੀ ਫਿਜ਼ੀਓਥੈਰੇਪੀ ਦੇ ਵਿੱਚ ਜੋ ਅਸੀਂ ਸਟੱਡੀ ਕਰਦੇ ਹਾਂ, ਉਹਦੇ ਵਿੱਚ ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਐਕਸਰਸਾਈਜ਼ਸ ਹੁੰਦੀਆਂ ਨੇ, ਅਸੀਂ ਮੋਡੈਲਿਟੀਜ਼ ਯੂਜ਼ ਕਰਦੇ ਹਾਂ, ਜਿਹਦੇ ਨਾਲ ਅਸੀਂ ਵਿਦਆਊਟ ਮੈਡੀਕੇਸ਼ਨ ਅਸੀਂ ਪੇਸ਼ੈਂਟ ਨੂੰ ਬਿਲਕੁਲ ਉਹਦੀ ਰਿਕਵਰੀ ਵੱਲ ਲੈ ਕੇ ਜਾਂਦੇ ਹਾਂ।
ਇਹ ਕਿੰਨਵਾਂ ਜਿਹੜਾ ਕੈਂਪ ਲਗਾਇਆ ਗਿਆ ਇੱਥੇ?
ਅੱਜ ਮੈਂ ਇੱਕ ਫਸਟ ਕੈਂਪ ਲਗਾਇਆ ਹੋਇਆ ਹੈ। ਇਹ ਮੈਂ ਆਪਣੇ ਬ੍ਰਦਰ ਦੇ ਨਾਮ ਤੋਂ ਸ਼ੁਰੂ ਕੀਤਾ ਹੈ। ਐਜ਼ ਅ ਸੋਸ਼ਲ ਵਰਕ ਮੈਂ ਇਹਨੂੰ ਲੈ ਕੇ ਅੱਗੇ ਵੀ ਵਧਾਂਗੀ ਤੇ ਮੇਰੀ ਇਹੀ ਕੋਸ਼ਿਸ਼ ਰਹੇਗੀ ਕਿ ਹਮੇਸ਼ਾ ਹੀ ਇਹ ਕੈਂਪ ਨੂੰ ਜਾਰੀ ਰੱਖਾਂਗੀ ਜਦੋਂ ਤੱਕ ਵੀ ਮੈਂ ਕਰ ਸਕਦੀ ਹਾਂ, ਮੇਰੇ ਟੀਮ ਮੈਂਬਰਸ ਦੇ ਸਹਿਯੋਗ ਦੇ ਨਾਲ। ਤੇ ਮੈਂ ਆਪਣੇ ਬ੍ਰਦਰ ਦੇ ਨਾਮ ਨੂੰ ਔਰ ਉਹਦੇ ਨਾਮ ਨੂੰ ਲੈ ਕੇ ਅੱਗੇ
ਹਮੇਸ਼ਾ ਜਿਉਂਦਾ ਜਿਹੜਾ ਰੱਖਣ ਦੀ ਉਹਨਾਂ ਦੀ
ਰੱਖਣਾ ਚਾਹੁੰਦੀ ਹਾਂ। ਔਰ ਇਹ ਕੈਂਪ ਦਾ ਮੇਰਾ ਮੇਨ ਮਕਸਦ ਸੀ ਕਿ ਕੁਝ ਲੋਕ ਜਿਹੜੇ ਆ ਸੋਸ਼ਲੀ ਮੈਂ ਇਹਨੂੰ ਕਰਾਂ ਕਿ ਕੁਝ ਲੋਕ ਜਿਹੜੇ ਅਫੋਰਡ ਨਹੀਂ ਕਰ ਸਕਦੇ ਜਾਂ ਕਿੱਦਾਂ ਵੀ ਆ, ਉਹ ਉਹਨਾਂ ਦੀਆਂ ਦੁਆਵਾਂ ਉਹਨਾਂ ਦੀਆਂ ਮੇਰੇ ਬ੍ਰਦਰ ਤੱਕ ਪਹੁੰਚਣ। ਤੇ ਮੇਰਾ ਮੇਨ ਮਕਸਦ ਇਹੀ ਸੀ ਕਿ ਮੈਂ ਸੋਸ਼ਲ ਵਰਕ ਨੂੰ ਅੱਗੇ ਲੈ ਕੇ ਜਾਵਾਂ ਤੇ ਲੋਕਾਂ ਦੀ ਜਿੰਨੀ ਹੋ ਸਕਦੀ ਆ ਉਹ ਹੈਲਪ ਕਰਾਂ।
ਤੇ ਮੈਡਮ, ਇੱਥੋਂ ਦਾ ਐਡਰੈਸ ਕੀ ਆ ਤੇ ਤੁਹਾਡਾ ਫੋਨ ਨੰਬਰ ਕੀ ਆ ਜਿਹੜਾ ਲੋਕਾਂ ਤੱਕ ਪੁੱਜਦਾ ਕੀਤਾ ਜਾਵੇ?
ਜੀ ਹਾਂ, ਸਾਡੀ ਕਲੀਨਿਕ ਦਾ ਨਾਮ ਹੈਗਾ ਰਿਵਾਈਵ ਫਿਜ਼ੀਓਥੈਰੇਪੀ ਕਲੀਨਿਕ ਔਰ ਇਹ ਮਹਿਤਾ ਚੌਂਕ ਦੇ ਵਿੱਚ ਹੈ, ਘੁਮਾਣ ਰੋਡ ਤੇ PB 02 ਵਾਲੀ ਮਾਰਕੀਟ ਦੇ ਵਿੱਚ। ਤੇ ਮੇਰਾ ਕੰਟੈਕਟ ਹੈ 8544865041, ਜਿਹਦੇ ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਕੋਈ ਵੀ 8544865041।
ਨੰਬਰ ਫਿਰ ਰਿਪੀਟ ਕਰ ਦਿਓ।
ਇਹ ਕੈਂਪ ਦਾ ਮੇਨ ਇਹੀ ਮਕਸਦ ਸੀ ਕਿ ਜਿਹੜੇ ਲੋਕ ਇੰਨਾ ਟ੍ਰੀਟਮੈਂਟ ਦਾ ਖਰਚਾ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਇਹ ਮੁਫਤ ਕੈਂਪ ਲਗਾਇਆ ਜਾ ਰਿਹਾ ਹੈ ਤੇ ਅੱਗੇ ਵੀ ਇਦਾਂ ਹੀ ਜਾਰੀ ਰਹੇਗਾ। ਤੇ ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ, ਉਹ ਮੇਰੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਆ ਜਾਂ ਫਿਰ ਮੇਰੇ ਕਲੀਨਿਕ ਤੇ ਵਿਜ਼ਿਟ ਕਰ ਸਕਦੇ ਆ ਆਪਣੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨੂੰ ਠੀਕ ਕਰਵਾਉਣ ਵਾਸਤੇ। ਠੀਕ ਹੈ, ਧੰਨਵਾਦ।